ਡਰ ਲੱਗਦਾ ਪਿਆ ਹੁਣ ਤੇ ਇਹਦੇ ਤੋਂ ਵੀ।
ਫੋਨ ਕਿੱਥੇ ਆ?
ਪਤਾ ਹੀ ਨਹੀਂ।
ਇੱਥੇ ਬੈਠੇ ਰਹੋ ਚੁੱਪ ਕਰਕੇ, ਨਹੀਂ ਤੇ ਵੇਖ ਲਿਓ, ਜਿਹੜੇ ਮੈਂ ਦੁਨੀਆ ਦੇ ਸਾਹਮਣੇ ਪਰਦੇ ਪਾਏ ਨਾ, ਉਹ ਚੱਕਣ ਲੱਗਿਆ ਮੈਨੂੰ ਟਾਈਮ ਨਹੀਂ ਲੱਗਣਾ।
ਇਹਨਾਂ ਕਰਕੇ ਨਾ ਨਾ ਤੇ ਮੈਂ ਇਸ ਘਰ ਵਿੱਚ ਆ ਕੇ ਰਾਜੀ ਗਿਆ ਵਾਂ ਤੇ ਨਾ ਮੈਂ ਫੋਨ ਕਰਦਾ ਵਾਂ। ਨਾਗਿਨ ਹੈ ਤੂੰ ਨਾਗਿਨ, ਦਿਖਾ ਤਾ ਨਾ ਬਾਸਰੀ ਰੰਗ।
ਨਾ ਯਾਰ, ਜਲਦੀ ਕਰ ਲਓ, ਤੁਹਾਨੂੰ ਵੀ ਪਤਾ ਏਅਰਪੋਰਟ ਕਿੰਨੀ ਦੂਰ ਆ, ਟਾਈਮ ਲੱਗ ਜਾਣਾ ਜੇ ਕਿੰਨਾ ਜਾਂਦੇ ਜਾਂਦੇ।
ਸੇਵਕ, ਅਚਾਨਕ ਹੀ ਬੁਲਾ ਲਿਆ ਤੁਸੀਂ ਤੇ ਕਹੇ ਮੈਂ ਦੋ ਮਿੰਟ ਦੋ ਦਿਨ ਬਾਅਦ ਚੋਂ ਦੱਸਾਂਗਾ। ਕੀ ਹੋ ਗਿਆ? ਤੁਸੀਂ ਅਰਜਨ ਦੇ ਹੁੰਦੇ ਹੀ ਬੁਲਾ ਲਿਆ ਮੈਨੂੰ।
ਅਹ, ਅਰਜਨ ਦੇ ਹੁੰਦਿਆਂ ਨਹੀਂ ਬੁਲਾਇਆ, ਥੋੜਾ ਜਿਹਾ ਸ਼ਾਂਤ ਹੋ ਜਾਓ ਤੁਸੀਂ। ਇੱਕ ਤਾਂ ਮੈਨੂੰ ਤੁਹਾਡੀ ਦੋਵਾਂ ਦੀ ਸਮਝ ਨਹੀਂ ਆਉਂਦੀ, ਇੰਨੇ ਐ ਹਾਈਪਰ ਹੋਏ ਫਿਰਦੇ, ਪਤਾ ਨਹੀਂ ਕੀ ਹੈ। ਤੁਸੀਂ ਨਾ ਸ਼ਾਂਤ ਰਹੋ, ਤੁਹਾਡੇ ਵਾਸਤੇ ਨਾ ਗੁੱਡ ਨਿਊਜ਼ ਹੈ।
ਗੁੱਡ ਨਿਊਜ਼?
ਤੁਹਾਡੀ ਟਿਕਟ ਹੋ ਗਈ ਆ ਇੰਡੀਆ ਦੀ।
ਤੇ ਸੱਚੀ?
ਤੇ ਤੁਸੀਂ ਹੁਣ ਸਾਡੇ ਨਾਲ ਜਾਣਾ ਇੰਡੀਆ।
ਪਰ ਸੇਵਕ, ਤੁਹਾਡਾ ਦਿਮਾਗ ਖਰਾਬ ਹੈ। ਤੁਸੀਂ ਕਹਿੰਦੇ ਏਦਾਂ ਹੀ ਮੈਂ ਚੱਲ ਜਾ, ਮੈਂ ਅਕਸਰ ਇੰਨੇ ਚਿਰ ਬਾਅਦ ਆਪਣੇ ਮਾਪਿਓ ਕੋਲ ਜਾਣਾ ਵਾ, ਮੇਰੇ ਤੇ ਹੱਥ ਕੁਛ ਆਇਆ ਹੀ ਨਹੀਂ।
ਓਹੋ, ਤੁਸੀਂ ਟੈਨਸ਼ਨ ਕਾਹਤੋਂ ਲੈਂਦੇ? ਤੁਹਾਡੇ ਹੱਥ ਸਾਰਾ ਕੁਝ ਆਊਗਾ, ਤੁਹਾਡਾ ਪੈਸਾ ਡੁੱਬਦਾ ਨਹੀਂ ਆ।
ਪਰ ਅਰਜਨ ਦੇ ਉੱਥੇ ਚਲਾ ਗਿਆ ਤੇ ਮੈਨੂੰ ਪੈਸਾ ਦੇਣਾ ਕਿੰਨੇ ਆ?
ਤੁਸੀਂ ਇੱਕ ਗੱਲ ਸੁਣੋ, ਜੇ ਮੈਂ ਤੁਹਾਡੀਆਂ ਟਿਕਟਾਂ ਕਰਾ ਕੇ ਤੁਹਾਨੂੰ ਇੰਡੀਆ ਪ- ਲਿਜਾ ਸਕਦਾ ਆ ਤੇ ਤੁਹਾਨੂੰ ਪੈਸੇ ਨਹੀਂ ਦਵਾ ਸਕਦਾ? ਇੱਕ ਵਾਰੀ ਤੁਸੀਂ ਜਾ ਕੇ ਉੱਥੇ ਅਰਜਨ ਨੂੰ ਮਿਲਿਓ, ਜਿੰਨਾ ਗੁੱਸਾ ਉੱਤੇ ਕੱਢਿਓ, ਛਿੱਤਰ ਮਾਰਿਓ ਭਿਉਂ ਭਿਉਂ ਕੇ, ਜਿਹੜੀ ਇਹਨੇ ਜ਼ਿੰਦਗੀ ਬਰਬਾਦ ਕੀਤੀ ਆ। ਤੇ ਰਹੀ ਗੱਲ ਪੈਸੇ ਦੀ, ਪੈਸਾ ਤੁਹਾਨੂੰ ਨਵ ਨੇ ਦੇ ਦੇਣਾ।
ਸੇਵਕ, ਕਿੱਦਾਂ ਨਵ ਦਊਗੀ? ਨਵ ਨਹੀਂ ਦੇਊਗੀ।
ਤੁਸੀਂ ਇਹ ਚੀਜ਼ ਕਿਉਂ ਭੁੱਲਦੇ ਜੇ? ਤੁਸੀਂ ਪਹਿਲੇ ਜੇ ਤੇ ਨਵ ਦੂਜੀ ਆ। ਜੰਦੇ ਨਾਂ ਤੇ ਜਿਹੜੇ ਸ਼ੇਅਰ ਲੱਗੇ ਆ ਨਾ, ਉਹ ਸਾਰੇ ਨਵ ਨੂੰ ਮਿਲਣੇ ਆ। ਤੇ ਨਵ ਨੇ ਮੈਨੂੰ ਇੰਨੀ ਗੱਲ ਕਹਿ ਦਿੱਤੀ ਆ ਕਿ ਹਰਮਨਦੀਪ ਦੇ ਜਿਹੜੇ ਪੈਸੇ ਡੁੱਬੇ ਆ ਨਾ, ਮੈਂ ਉਹਨਾਂ ਨੂੰ ਪੂਰੇ ਦੇ ਪੂਰੇ ਦੇਵਾਂਗੇ, ਤੇ ਤੁਸੀਂ ਖਾਲੀ ਹੱਥ ਨਹੀਂ ਜਾਂਦੇ। ਨਵ ਨੂੰ ਵੀ ਸਾਰਾ ਕੁਝ ਸਮਝਾਤਾ ਮੈਂ, ਦੋ ਦਿਨਾਂ ਤੋਂ ਉਹਦੇ ਨਾਲ ਹੀ ਮੱਥਾ ਮਾਰਨ ਡਿਆ ਹੁਣ।
ਠੀਕ ਹੈ ਸੇਵਕ।
ਬਸ ਹੁਣ ਵੇਟ ਇਹ ਆ ਕਿ ਕਿਹੜੇ ਵੇਲੇ ਜਾ ਕੇ ਉੱਥੇ ਸਾਨੂੰ ਦਿਖੇ।
ਹਾਂ, ਮੈਨੂੰ ਵੀ ਇਹੀ ਚੀਜ਼ ਦੀ ਵੇਟ ਆ।
ਚਲੋ ਫੇ ਕਰੀਏ ਤਿਆਰੀ ਜਾਣ ਦੀ ਅਰਜਨ ਕੋਲ।
ਹੂੰ।
ਸੇਵਕ, ਚਲੀਏ ਆਪਾਂ?
ਆਪਾਂ? ਮੈਂ ਤੈਨੂੰ ਕੀ ਸਮਝਾਇਆ? ਆਪਾਂ ਨਹੀਂ, ਹਰਮਨ ਵੀ ਨਾਲ ਜਾਊਗੀ।
ਹਾਂ ਤੇ ਫਿਰ ਜਾਵੇ ਨਾ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਨਵ, ਤੂੰ ਮੰਨਦੀ ਤੈਨੂੰ ਗੁੱਸਾ ਹੈ, ਪਰ ਤੇਰੀ ਜ਼ਿੰਦਗੀ ਬਰਬਾਦ ਨਹੀਂ ਹੋਈ, ਇੱਥੇ ਬੜਿਆਂ ਦੀ ਜ਼ਿੰਦਗੀ ਬਰਬਾਦ ਹੋਈ ਆ। ਜੋ ਕੁਝ ਹੋਇਆ ਉਹਦੇ ਵਿੱਚ ਤੇ ਅੱਜ ਤੈਨੂੰ ਲੱਗਦਾ ਤੈਨੂੰ ਗੁੱਸਾ ਵੀ ਆ, ਠੀਕ ਹੈ, ਮੈਂ ਮੰਨਦੀ ਤੈਨੂੰ ਗੁੱਸਾ ਹੈ, ਪਰ ਜੋ ਮੇਰੇ ਨਾਲ ਹੋਇਆ ਨਾ, ਮੇਰੀ ਦਸ ਸਾਲ ਦੀ ਬੇਟੀ ਆ, ਤੈਨੂੰ ਤੇ ਛੇਤੀ ਪਤਾ ਲੱਗ ਗਿਆ, ਪਰ ਮੈਨੂੰ ਮੈਂ ਉਹਨੇ ਤੇਰਾ ਸਾਰਾ ਕੁਝ ਵੇਚ ਵੱਟ ਜਾਣਾ ਸੀ ਤੇ ਤੂੰ ਸੜਕਾਂ ਤੇ ਧੱਕੇ ਖਾਣੇ ਸੀ ਜਿੱਦਾਂ ਮੈਂ ਖਾਂਦੀ।
ਨਾ ਵਾ, ਮੈਂ ਵੀ ਤੇ ਤੇਰੇ ਨਾਲ ਐਡਜਸਟ ਕਰਨ ਦੀ ਆ ਨਾ, ਨਹੀਂ ਤੇ ਮੈਨੂੰ ਕੀ ਲੋੜ ਆ? ਕਿਉਂਕਿ ਮੈਨੂੰ ਜੇ ਤੈਨੂੰ ਮੇਰਾ ਦੁੱਖ ਨਹੀਂ ਤੇ ਮੈਨੂੰ ਵੀ ਤੇਰਾ ਕੋਈ ਦੁੱਖ ਨਹੀਂ। ਪਰ ਜੇ ਅਸੀਂ ਦੁਖੀ ਆ ਤੇ ਇੱਕ ਉੱਥੇ ਇੰਡੀਆ 'ਚ ਵੀ ਬੈਠੀ ਆ ਨਾ।
ਵੇਖ ਨਵ, ਕੀ ਸਮਝਾਇਆ ਸੀ? ਇਹ ਟਾਈਮ ਲੜਨ ਦਾ ਨਹੀਂ ਹੈ, ਇੱਕ ਦੂਜੇ ਦਾ ਸਾਥ ਦੇਣ ਦਾ ਹੈ। ਚਲੋ ਫਿਰ ਚੱਲੀਏ, ਚਲੋ ਫਿਰ। ਉਹ ਯਾਰ ਤੁਸੀਂ ਡਰਨ ਕਿਉਂ ਡਈਆਂ ਜੇ? ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਜੇ, ਤੁਸੀਂ ਤੇ ਦਹਾੜ ਹੀ ਮਾਰਨੀ ਤੇ ਇਹੋ ਜਿਹੇ ਚੂਚੇ ਦੇ ਅੱਗੇ ਅੱਗੇ ਭੱਜੇ ਜਾਣੇ ਆ। ਚਲੋ ਫਿਰ ਚੱਲੀਏ, ਆਓ।
ਚੱਲ ਮਨਾ, ਚਾਰ ਦਿਨ ਘਰ ਨਹੀਂ ਮੈਂ ਰਹੀ ਤੇ ਕਿੰਨਾ ਗੰਦ ਪੈ ਗਿਆ ਵਾ। ਸਿਆਪਾ ਕਿਤੇ ਨਾ ਕਿਤੇ ਦਾ ਮੁੱਕ ਜਾਵੇ ਤੇ ਫੇਰ ਮੈਂ ਕਿਸੇ ਪਾਸੇ ਲੱਗਾ। ਤੁਸੀਂ ਆ ਵੀ ਗਏ ਜੇ, ਦੱਸੇ ਵੀ ਨਹੀਂ। ਕੁੜੀ ਨੂੰ ਛੱਡ ਆਏ ਉਧਰ ਕਿ ਨਹੀਂ, ਕਿ ਨਾਲ ਹੀ ਲੈ ਕੇ ਆਏ ਹੋ? ਮੇਰੀ ਗੱਲ ਸੁਣੋ, ਤੁਸੀਂ ਇਹ ਕਹਿੰਦੇ ਹੋ ਕਿ ਕੁੜੀ ਉਹਦੇ ਸਹੁਰੇ ਤੋਰ ਦੇਣੀ ਗਈ ਹੈ, ਚਾਰ ਦਿਨ ਉੱਥੇ ਰਹੇਗੀ, ਅਰਜਨ ਆਏਗਾ, ਵੇਖੇਗਾ, ਮਾਹੌਲ ਬਣਿਆ ਰਹੇਗਾ। ਕੁੜੀ ਨੂੰ ਤੂੰ ਇੱਥੇ ਲਿਆਓ, ਆਪੇ ਅਰਜਨ ਸਿੱਧਾ ਇੱਧਰ ਆਏਗਾ। ਮੇਰੀ ਮੰਨੋ, ਮੇਰੀ ਮੰਨ ਕੇ ਚੱਲੋਗੇ ਨਾ, ਕਿਸੇ ਫੈਸਲੇ 'ਚ ਗਲਤ ਨਹੀਂ ਹੋਵਾਂਗੇ। ਅਸੀਂ ਵੱਲੋਂ ਉਹਨੂੰ ਫੜਿਆ ਨਾ, ਤੜਦਾ ਪਿਆ ਨਾ, ਕਿੰਨੇ ਟਾਈਮ ਬਾਅਦ ਵੇਲੋ ਫੋਨ ਕੀਤਾ ਕੰਜਰ ਨੇ। ਐਡਾ ਗੰਦਾ ਬੰਦਾ ਸਾਨੂੰ ਟੱਕਰ ਗਿਆ, ਪਤਾ ਨਹੀਂ ਕੀ ਅਸੀਂ ਗਲਤੀ ਕਰ ਲਈ ਜਿਹੜਾ ਸਾਨੂੰ ਟੱਕਰ ਗਿਆ ਵਾ। ਕੀ ਗੱਲ ਹੋ ਗਈ? ਬੜੇ ਔਖੇ ਹੋ ਕੇ ਵੇਖਣ ਦਿਓ, ਕਿਸੇ ਨੇ ਕੁਝ ਕਿਹਾ ਹੈ? ਉਹ ਬਹਿ ਜਾਓ। ਹਾਏ ਵੇ ਰੱਬਾ, ਇਹ ਬੰਦਾ ਗੂੰਗਾ ਹੀ ਹੋ ਗਿਆ। ਮੈਨੂੰ ਲੱਗਦਾ ਅਰਜਨ ਦੀ ਮਾਂ ਨੇ ਕੁਝ ਕਹਿਤਾ, ਉਹਦਾ ਮੂੰਹ ਖੋਲਿਆ ਹੋਣਾ ਤੁਸੀਂ। ਦਿਮਾਗ ਤਾਂ ਤੁਹਾਡਾ ਖਰਾਬ ਹੈ, ਜਨਾਨੀ ਦੇ ਤਾਂ ਆਖੇ ਲੱਗਦੇ ਨਹੀਂ ਕਿਸੇ ਪਾਸੇ ਵੀ। ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਬੰਦੇ ਦੀ। ਮੈਂ ਇਹ ਪਾਣੀ ਲੈ ਕੇ ਆਵਾਂ। ਹਾਏ,
ਪਾਣੀ ਨੇ ਧੱਬਾ, ਉਹ ਕੋਈ ਲੋੜ ਨਹੀਂ ਪਾਣੀ ਦੀ, ਤੇ ਆ ਮਗਰਮੱਛ ਦੇ ਆਂਸੂ ਨਾ ਵਹਾ।
ਤੁਹਾਡਾ ਦਿਮਾਗ ਖਰਾਬ ਹੈ, ਇਹ ਕੀ ਕਰਤੂਤ ਹੈਗੀ ਹੈ? ਹੈਂ?
ਦਿਮਾਗ ਮੇਰਾ ਨੀ, ਤੇਰਾ ਖਰਾਬ ਆ।
ਮੈਂ ਕੀ ਕੀਤਾ ਹੈ? ਕਿੱਦਾਂ ਬੋਲਣ ਲੱਗੇ ਮੇਰੇ ਅੱਗੇ? ਐਡੀ ਜ਼ੋਰ ਦੀ ਮੈਨੂੰ ਧੱਕਾ ਦਿੱਤਾ ਜੇ, ਦੱਸੋ ਮੇਰਾ ਕੀ ਕਸੂਰ ਹੈ?
ਤੈਨੂੰ ਹਜੇ ਵੀ ਲੱਗਦਾ ਤੇਰਾ ਕੋਈ ਕਸੂਰ ਕੋਈ ਨਹੀਂਗਾ।
ਵੇਖੋ ਹਰਪ੍ਰੀਤ ਦੇ ਪਾਪਾ, ਬਿਨਾਂ ਗੱਲ ਤੋਂ ਮੈਨੂੰ ਹੱਥ ਨਾ ਲਾਓ, ਨਹੀਂ ਤਾਂ ਆਪਣੇ ਪੇਕੇ ਫੋਨ ਕਰਕੇ ਬੁਲਾ ਲੈਣਾ ਜੇ ਤੁਹਾਨੂੰ ਦੱਸਾਂ।
ਉਹ ਤੂੰ ਜਿੰਨੂੰ ਮਰਜ਼ੀ ਬੁਲਾ, ਮੈਂ ਤੇਰੇ ਮਾਰੇ ਕਾ ਬੂਥੇ ਤੇਰਾ ਮੈਂ ਮੂੰਹ ਤੋੜਦਾ ਹੁਣ।
ਉਹ ਮੈਂ ਕੀਤਾ ਕੀ ਹੈ? ਮੇਰਾ ਕਸੂਰ ਕੀ, ਮੈਨੂੰ ਦੱਸੋ ਤਾਂ ਸਹੀ। ਕਿਉਂ ਮੈਨੂੰ ਬੋਲੀ ਜਾਂਦੇ?
ਉਹ ਤੈਨੂੰ ਕੋਈ ਅੰਦਾਜ਼ਾ ਨਹੀਂ ਤੂੰ ਕਸੂਰ ਕੀ ਕੀਤਾ ਵਾ।
ਕੀ ਹੋ ਗਿਆ? ਕੀ ਬੇੜਾ ਗਰਕ ਕਰਤਾ ਉਹਦੀ ਦਾਦੀ ਨੇ? ਕੋਈ ਭੜਕਾ ਕੇ ਤੁਹਾਨੂੰ ਭੇਜਤਾ ਮੇਰੇ ਵੱਲ। ਮੈਂ ਕੀ ਕੀਤਾ ਦੱਸੋਗੇ ਮੈਨੂੰ?
ਪਾਪਾ, ਤੁਹਾਡਾ ਦਿਮਾਗ ਠੀਕ ਹੈ?
ਤੂੰ ਚੁੱਪ ਕਰ ਜਾ, ਤੂੰ ਨਾ ਬੋਲ, ਤੈਨੂੰ ਕੋਈ ਲੋੜ ਨਹੀਂ ਬੋਲਣ ਦੀ।
ਕੀ ਚੁੱਪ? ਮੰਮਾ ਕੀ?
ਉਹ ਤੈਨੂੰ ਮਾਸਾ ਮੋਟੀ ਸ਼ਰਮ ਹੈਗੀ ਆ?
ਮੈਂ ਕੀ ਕੀਤਾ?
ਓਏ ਅਕਲ ਨੂੰ ਹੱਥ ਮਾਰ, ਸਿਆਣੀ ਹੋ ਆ, ਤੇਰੀ ਉਮਰ ਨਿਆਣਪੁਣੇ ਦੀ।
ਪਾਪਾ, ਮੰਮੀ ਨੂੰ ਏਦਾਂ ਕਿਉਂ ਬੋਲਦੇ ਪਏ ਜੇ? ਕੀ ਹੋਇਆ? ਸਾਈਡ ਤੋਂ ਹੋ ਤੁਸੀਂ।
ਉਹ ਤੂੰ ਚੁੱਪ ਕਰ।
ਮੰਮਾ।
ਨਹੀਂ, ਮੈਨੂੰ ਇੱਕ ਗੱਲ ਦੱਸ, ਉਹ ਕਿੰਨੇ ਕੁ ਚਿਰ ਮੈਨੂੰ ਕੁੜੀਆਂ ਹਨੇਰੇ 'ਚ ਰੱਖਿਆ ਹੀ ਨਹੀਂ।
ਮੈਂ ਮੈਂ ਤਾਂ ਕੋਈ ਜੀ ਕੋਈ ਹਜੇ ਕਰਮ ਹੀ ਨਹੀਂ ਕੀਤਾ। ਮੈਂ ਤਾਂ ਤੁਹਾਡੇ ਲਈ ਵਫਾਦਾਰ ਰਹੀ ਹਾਂ, ਮੈਂ ਹਜੇ ਕੁਝ ਗਲਤ ਨਹੀਂ ਕੀਤਾ। ਤੁਹਾਨੂੰ ਕੀ ਦਾਦੀ ਨੇ ਕੋਈ ਭੜਕਾਤਾ ਕੁਛ?
ਓਏ ਮੈਂ ਸਿਮਰਤ ਦੀ ਗੱਲ ਕਰਨ ਡਿਆ। ਕੁੜੀ ਓਏ, ਉਹਨੂੰ ਪਾਗਲਾ ਵਿਆਹ ਤਾਈ ਅਕਲ ਹੈਗੀ ਤੈਨੂੰ ਥੋੜੀ ਬਹੁਤੀ ਵੀ? ਉਹ ਮੈਂ ਤੇਰੇ ਗਾੜੀ ਕਦੀ ਬੋਲਿਆ ਨਹੀਂਗਾ, ਚੱਲ ਘਰ ਵਸਿਆ ਰਵੇ। ਉਹ ਤੈਨੂੰ ਮਾਸਾ ਸ਼ਰਮ ਨਹੀਂ ਹੈਗੀ?
ਮੇਰੀ ਗੱਲ ਸੁਣੋ।
ਬਸ ਕਰੋ ਵੀ।
ਤੂੰ ਚੁੱਪ ਕਰ ਜਾ, ਤੂੰ ਨਹੀਂ ਬੋਲਣਾ। ਇੱਥੋਂ ਤੱਕ ਤੂੰ ਪਹੁੰਚੀ ਆ ਨਾ, ਇਹ ਵੀ ਇਹਦੀ ਸ਼ਾਹ ਵਾ। ਮੂੰਹ ਬੰਦ ਰੱਖੀ ਹੁਣ, ਜੋ ਤਾਂ ਮੈਂ ਬੋਲਦਾ। ਤੂੰ ਦੱਸ ਨਹੀਂ, ਤੂੰ ਮੇਰੀ ਧੀ ਨੂੰ ਉਹ ਪਾਗਲਾ ਵਿਆਹ ਕਰੀ, ਉਹ ਮਾਸਾ ਮੋਟ ਵੀ ਅਕਲ ਹੈਗੀ ਤੈਨੂੰ?
ਮੇਰੀ ਮੇਰੀ ਗੱਲ ਸੁਣੋ। ਨਹੀਂ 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 ਨਹੀਂ, ਮੈਨੂੰ ਨਹੀਂ ਸੀ ਪਤਾ, ਮੈਨੂੰ ਨਹੀਂ ਸੀ ਪਤਾ ਉਹ ਕਮਲਾ ਹੈਗਾ ਕਿ ਨਹੀਂ।
ਉਹ ਪਤਾ ਕਿਹੜੀ ਪਤਾ?
ਮੈਨੂੰ ਪਤਾ ਸੀ, ਮੈਨੂੰ ਪਤਾ ਸੀ, ਮੈਨੂੰ ਮਾਫ ਕਰ ਦੋ, ਮੈਨੂੰ ਮਾਫ ਕਰ ਦੋ।
ਉਹ ਤੇ ਅਸੀਂ ਕੋਈ ਚੰਗੇ ਕਰਮ ਕੀਤੇ ਤਾਂ ਮੁੰਡਾ ਠੀਕ ਹੋ ਗਿਆ, ਤੇ ਤੂੰ ਤਾਂ ਮੇਰੀ ਕੁੜੀ ਨੂੰ ਪਾਗਲਾ ਤੋੜਤਾ ਹੀ ਕਿ ਨਹੀਂ?
ਏਦਾਂ ਨਾ ਕਰੋ, ਏਦਾਂ ਨਾ ਕਰੋ, ਚੰਗੇ ਨਹੀਂ ਲੱਗੀਦਾ। ਬੱਚੇ ਵੱਡੇ ਹੋ ਗਏ, ਸਿਆਣੇ ਵਿਆਹ ਕੇ, ਨਾ ਇਹ ਕੁਝ ਕਰੋ ਮੇਰੇ ਨਾਲ, ਮੇਰੇ ਕੋਲ ਨਹੀਂ ਜਰਿਆ ਜਾਣਾ। ਮੰਨਿਆ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਆਪਣੀ ਗਲਤੀ ਸੁਧਾਰ ਲਈ ਹੈ।
ਉਹ ਗਲਤੀ ਨਹੀਂ ਹੋ ਗਈ।
ਪਾਪਾ ਏਦਾਂ ਨਾ ਕਰੋ, ਮੂੰਹ ਨਾਲ ਗੱਲ ਕਰ ਲਓ। ਪਾਪਾ, ਕੀ ਹੋਇਆ ਤੁਹਾਨੂੰ? ਕਦੇ ਏਦਾਂ ਨਹੀਂ ਕੀਤਾ ਮੰਮੀ ਨਾਲ।
ਮੇਰਾ ਦਿਲ ਕਰਦਾ ਜਾਂ ਤਾਂ ਹੁਣ ਮੈਂ ਇਹਦਾ ਕਤਲ ਕਰਦਾ, ਇੱਕ ਮੈਂ ਅਰਜਨ ਦਾ ਕਤਲ ਕਰਦਾ।
ਪਾਪਾ, ਸਾਈਡ ਤੋਂ ਹੋ ਜਾਓ ਨਾ, ਨਾ ਏਦਾਂ ਕਰੋ। ਤੁਸੀਂ ਕਦੀ ਏਦਾਂ ਨਹੀਂ ਕੀਤਾ। ਕੀ ਹੋਇਆ ਪਾਪਾ ਨੂੰ?
ਉਹ ਥੋੜੀ ਵੀ ਅਕਲ ਹੈਗੀ ਇਹਨੂੰ? ਮੇਰੀ ਧੀ ਨੂੰ ਫੁੱਲਾਂ ਵਰਗੀ ਨੂੰ ਉਹ ਪਾਗਲ ਵਿਆਹ ਕੇ ਰੱਖਤਾ ਇਹਨੇ। ਤੇ ਅਰਜਨ ਇਹਨੇ ਵੀ ਵਿਆਹ ਕੇ ਤੋੜਤੀ ਮੇਰੀ ਕੁੜੀ, ਹੁਣ ਉਹ ਵੀ ਬਹਿ ਕੇ ਕਿ ਸ਼ਾਂਤ ਹੋ ਗਏ। ਉਹ ਕਿੱਥੇ ਲਾਵਾਂ ਆਪਣੀ ਧੀ ਨੂੰ, ਦੱਸ ਕਿੱਥੇ ਲਾਵਾਂ ਹੁਣ ਮੈਂ? ਤੁਸੀਂ ਦੋਵਾਂ ਮਾਵਾਂ ਧੀਆਂ ਨਾਲ ਰਲ ਕੇ ਇੱਕ ਤੇ ਉਹ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ, ਉਹ ਰਹਿੰਦੀ ਖੁੰਦੀ ਕਰਦਾ ਤੂੰ ਇਹਦੀ ਕਰਤੀ, ਉਹ ਇਹਦੀ ਜ਼ਿੰਦਗੀ ਖਰਾਬ ਕਰਤੀ ਆ।
ਮੈਨੂੰ
ਸਾਰੀ ਕਸੂਰਵਾਰ ਤਾਂ ਤੂੰ ਆ।
ਮੈਨੂੰ ਮਾਰ ਲਓ, ਮਾਰ ਦੋ, ਭਾਵੇਂ ਮੈਨੂੰ ਜਾਨੋਂ ਮਾਰ ਦੋ, ਪਰ ਇਹਨੂੰ ਹੱਥ ਨਾ ਲਾਓ।
ਨਹੀਂ ਮੰਮਾ,
ਇਹਦਾ ਕੋਈ ਦੋਸ਼ ਨਹੀਂ ਹੈਗਾ, ਕੋਈ ਕਸੂਰ ਨਹੀਂ।
ਪਤਾ ਨਹੀਂ ਕੀ ਖਾਧਾ ਪੀਤਾ ਪਾਪਾ ਨੇ।
ਉਹ ਤੇਰੇ ਤੇ ਤਰਸ ਵੀ ਆਉਂਦਿਆ ਤਾਂ ਗੁੱਸਾ ਵੀ ਆਉਂਦਿਆ ਕਿ ਜੋ ਤੁਸੀਂ ਕਰਤੂਤਾਂ ਕਰਤੀਆਂ ਜੇ, ਮਿੱਟੀ ਪਲੀਤ ਕਰਕੇ ਰਾਤੀ ਮੇਰੀ। ਉਹ ਕੀ ਵਿਖਾਵਾਂ ਮੈਂ ਮੂੰਹ ਮਹੱਲੇ 'ਚ ਤੇ ਕੀ ਰਿਸ਼ਤੇਦਾਰ ਮੂੰਹ ਵਿਖਾਵਾਂ ਹੁਣ ਮੈਂ? ਬੇੜਾ ਗਰਕ ਕਰਕੇ ਰੱਖਾ ਘਰ ਦਾ ਤੁਸੀਂ।
ਮੰਨਿਆ, ਸਾਰੇ ਗੁਨਾਹ ਮੰਨਦੀ ਮੈਂ ਅੱਜ ਆਪਣੇ, ਮੈਥੋਂ ਗਲਤੀ ਹੋ ਗਈ। ਪਤਾ ਨਹੀਂ ਕਿਹੜੀ ਅੱਖਾਂ ਤੇ ਪੱਟੀ ਵੱਜੀ ਗਈ ਮੇਰੇ, ਜਿਹੜਾ ਮੈਂ ਆਪਣੀ ਕੁੜੀ ਦਾ ਵੀ ਜਲਦਬਾਜ਼ੀ 'ਚ ਵਿਆਹ ਕਰਤਾ।
ਉਹ ਤੂੰ ਗਲਤੀ ਨਹੀਂ ਕੀਤੀ, ਤੂੰ ਪਾਪ ਕੀਤਾ, ਪਾਪ।
ਮੰਨਦੀ ਹਾਂ ਜੀ, ਪਾਪ ਕੀਤਾ। ਤਦੇ ਤਾਂ ਹਰਪ੍ਰੀਤ ਦੇ ਅੱਗੇ ਸਾਰਾ ਕੁਝ ਆਇਆ, ਮੇਰੇ ਕਰਕੇ ਆਇਆ। ਮੰਨਦੀ ਅੱਜ ਮੈਂ ਮੈਂ ਆਪਣੀ ਹਰ ਗਲਤੀ ਮੰਨਦੀ ਹਾਂ। ਚਲੋ ਇਹਦੇ ਲਈ ਦੇ ਦਿਓ ਜਿਹੜੀ ਸਜ਼ਾ ਮੈਨੂੰ ਦੇਣੀ ਤੁਸੀਂ ਦੇ ਦਿਓ, ਮੈਂ ਸਜ਼ਾ ਲਈ ਤਿਆਰ ਹਾਂ। ਪਰ ਪਰ ਉਹਦੇ ਨਾਲ ਤੁਹਾਨੂੰ ਕੀ ਮਿਲੇਗਾ? ਉਧਰ ਵੇਖੋ ਨਾ, ਕੁੜੀ ਆਪਣੇ ਘਰ ਬਿਲਕੁਲ ਠੀਕ ਹੈ। ਮੇਰੀ ਉਹਦੀ ਮਾਂ ਨਾਲ ਗੱਲ ਹੋਈ ਸੀ ਕਿ ਦਵਾਈ ਹੁੰਦੀ ਪਈ ਉਹਦੀ, ਉਹਨੇ ਪੂਰੀ ਤਰ੍ਹਾਂ ਠੀਕ ਹੋ ਜਾਣਾ। ਭੈਣੇ, ਉਹਦੇ ਸਿਰ ਤੇ ਮਾਂ ਨਹੀਂ, ਪਿਓ ਨਹੀਂ, ਤੇ ਮੈਨੂੰ ਰੱਬ ਨੇ ਧੀ ਨਹੀਂ ਦਿੱਤੀ, ਆ ਕੁੜੀ ਮੇਰੀ ਝੋਲੀ ਪਾ ਦੇ।
ਮੈਂ ਸੋਚਿਆ ਕਿ ਬਲਾ ਗਲੋਂ ਲੱਥੇਗੀ, ਆਪੇ ਠੀਕ ਕਰਾਂਦੇ ਰਹਿਣਗੇ, ਬਸ ਐਸ ਘਰ 'ਚ ਜਾਵੇ, ਮੇਰੀ ਧੀ ਦੀ ਜ਼ਿੰਦਗੀ 'ਚ ਜਿਹੜੇ ਕੰਡੇ ਬੀਜੇ ਹੈ ਨਾ ਉਹ ਲੈ ਜਾਣ। ਬਸ ਆਹੀ ਗਲਤੀ ਹੈ ਜੀ ਮੇਰੀ, ਮੈਂ ਹੋਰ ਉਹਦੇ ਨਾਲ ਕੋਈ ਉਹੋ ਜਿਹਾ ਕਰਮ ਨਹੀਂ ਕੀਤਾ।
ਅਦਰ ਨਹੀਂ, ਉਹ ਫੁੱਲਾਂ ਜੇ ਕੁੜੀ ਦਾ ਕੀ ਕਸੂਰ ਸੀ ਨੀ?
ਬਸ ਵੀ ਕਰੋ।
ਉਹ ਮੈਂ ਤੇ ਪਛਤਾਨਿਆ ਮਾੜੇ ਟਾਈਮ ਨੂੰ ਕਿ ਤੁਸੀਂ ਕਰਤੂਤਾਂ ਕੀ ਕੀਤੀਆਂ ਜੇ।
ਪਾਪਾ, ਇਹ ਸਭ ਮੇਰੀ ਗਲਤੀ ਹੈ। ਮੰਮੀ ਨੇ ਤਾਂ ਬਸ ਮੇਰਾ ਸਾਥ ਦਿੱਤਾ ਹੈ ਇੱਕ ਮਾਂ ਹੋਣ ਦੇ ਨਾਤੇ। ਮੈਂ ਹੀ ਆਪਣੀਆਂ ਜਿੱਦਾਂ ਪਗਾਈਆਂ ਹਮੇਸ਼ਾ ਤੇ ਤੁਸੀਂ ਹਾਂ ਕਰਦੇ ਰਹੇ। ਪਾਪਾ, ਮੰਮੀ ਦਾ ਕੋਈ ਕਸੂਰ ਨਹੀਂ ਹੈ। ਇਹ ਜੋ ਕੁਝ ਹੋ ਰਿਹਾ ਹੈ ਸਭ ਮੇਰੇ ਕਰਕੇ। ਰਿਸ਼ਤਾ ਸੈਮ ਵੱਲੋਂ ਵੀ ਆਂਦਾ ਸੀ, ਉਦੋਂ ਸਿਮਰਤ ਨੂੰ ਮੈਂ ਕਸੂਰ ਦਾ ਠਹਿਰਾਇਆ ਕਿਉਂਕਿ ਮੈਨੂੰ ਲੱਗਾ ਕਿ ਸਿਮਰਤ ਨਾ ਸੈਮ ਨੂੰ ਪਸੰਦ ਕਰਨ ਲੱਗ ਪਈ ਹੈ ਤੇ ਸੈਮ ਸਿਮਰਤ ਨੂੰ, ਤੇ ਉਧਰ ਮੈਂ ਹਾਂ ਨਹੀਂ ਕੀਤੀ। ਤੇ ਉਸ ਤੋਂ ਬਾਅਦ ਮੇਰੇ ਮਨ 'ਚ ਸੀ ਕਿ ਮੈਂ ਬਸ ਬਾਹਰ ਜਾਣਾ, ਜਿੱਦਾਂ ਮਰਜ਼ੀ, ਬਸ ਬਾਹਰ ਜਾਣਾ ਮੈਂ। ਫਿਰ ਕੋਈ ਦਿਨ ਏਦਾਂ ਦਾ ਆਇਆ ਕਿ ਮੈਨੂੰ ਅਰਜਨ ਮਿਲ ਗਿਆ ਕਾਲਜ। ਉਹਨੇ ਮੈਨੂੰ ਪਸੰਦ ਕੀਤਾ, ਮੈਨੂੰ ਵੀ ਉਹ ਚੰਗਾ ਲੱਗਾ। ਅਸੀਂ ਬਾਹਰ ਮੁਲਾਕਾਤ ਕੀਤੀ ਤੇ ਅੱਗੇ ਤੁਹਾਨੂੰ ਪਾਪਾ ਸਭ ਪਤਾ ਹੀ ਹੈ ਕਿ ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਡੇ ਸਾਹਮਣੇ, ਵਿਆਹ ਲਈ ਮੰਮੀ ਨੇ ਤੁਹਾਨੂੰ ਮਨਾਇਆ। ਉਸ ਤੋਂ ਬਾਅਦ ਬਸ ਪਾਪਾ ਮੇਰੀ ਗਲਤੀ ਸੀ ਕਿ ਮੈਂ ਕੁਝ ਦੇਖਿਆ ਨਹੀਂ, ਮੈਂ ਅੰਨੀ ਹੋ ਗਈ ਸੀ ਉਹਦੇ ਪਿਆਰ 'ਚ। ਉਹਨੇ ਜੋ ਦੋ ਚਾਰ ਗੱਲਾਂ ਕੀਤੀਆਂ, ਮੈਂ ਮਾਫ ਕਰ ਦੋ ਪਾਪਾ ਮੈਨੂੰ, ਜੋ ਕੁਝ ਹੋਇਆ ਸਭ ਮੇਰੇ ਕਰਕੇ। ਤੁਸੀਂ ਅੱਜ ਜੋ ਵੀ ਤੁਹਾਡੇ ਅੱਜ ਹਾਲਾਤ ਨੇ ਉਹ ਸਭ ਮੇਰੇ ਕਰਕੇ। ਮੈਂ ਮੰਮੀ ਸੌਰੀ।
ਉਹ ਅਕਲ ਦੇ ਅੰਨੇ ਹੋ, ਉਹ ਤੁਹਾਡੇ ਕਰਕੇ ਸਹੀ ਜ਼ਮੀਨ ਵੇਚਤੀ ਮੈਂ, ਉਹ ਦੁਕਾਨਾਂ ਵੇਚਤੀਆਂ, ਉਹ ਕੁਛ ਤੇ ਅਕਲ ਕਰਦੀਆਂ।
ਪਾਪਾ ਨਹੀਂ, ਉਹ ਵੀ ਤੁਹਾਡਾ ਕੁਝ ਨਹੀਂ ਸੀ ਜਾਣਾ, ਇੱਕ ਧੇਲਾ ਨਹੀਂ ਸੀ ਜਾਣਾ ਇੱਥੋਂ ਘਰ ਚੋਂ। ਮੰਮੀ ਨੇ ਮੈਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਗੁੱਸੇ ਨਾਲ, ਪਿਆਰ ਨਾਲ, ਤੇ ਮੈਂ ਹੀ ਸੀ ਉਹ ਔਲਾਦ ਗੰਦੀ ਜਿਹਨੇ ਮੰਮੀ ਨੂੰ ਬਲੈਕਮੇਲ ਕੀਤਾ। ਮੰਮੀ ਨੇ ਡਰਾਮਾ ਕਰਕੇ ਤੁਹਾਡੇ ਤੋਂ ਪੈਸੇ ਕਢਵਾਏ।
ਨਹੀਂ ਪੁੱਤ, ਉਹ ਡਰਾਮਾ ਨਹੀਂ ਸੀ। ਉਸ ਪਲ ਤੇ ਮੈਂ ਸੱਚੀ ਮੁੱਚੀ ਅੰਦਰੋਂ ਟੁੱਟ ਗਈ ਸਾਂ ਕਿ ਚੱਲ ਇਹ ਤਰੀਕੇ ਮੇਰੀ ਕੁੜੀ ਦਾ ਘਰ ਵਸ ਜੇ ਬਸ। ਉਹ ਪਲ ਤੇ ਤੂੰ ਵੀ ਮੈਨੂੰ ਕਹਿ ਬੈਠੀ ਸੀ ਨਾ ਕਿ ਨਾਟਕ ਵਧੀਆ ਕੀਤਾ, ਉਹ ਸੱਚੀ ਕੋਈ ਨਾਟਕ ਨਹੀਂ ਸੀ ਪੁੱਤ। ਮੈਂ ਤੇਰੇ ਪਿਓ ਨੂੰ ਹਰ ਗੱਲੋਂ ਨਿਹੱਤਾ ਕਰਕੇ ਰੱਖਤਾ, ਪੈਸੇ ਧੇਲੇ ਤੋਂ ਲੈ ਕੇ ਰਿਸ਼ਤੇਦਾਰੀਆਂ 'ਚ ਲੈ ਕੇ, ਕੋਈ ਉਹ ਇਸ ਗੱਲ ਦਾ ਸਾਥ ਹੀ ਨਹੀਂ ਹੁੰਦੇ ਪਾ ਰਿਹਾ। ਤੁਸੀਂ ਕੁੜੀ ਦਾ ਵਿਆਹ ਜੇ ਕਰਨਾ ਸੀ ਸਾਡੇ ਨਾਲ ਸਲਾਹ ਕਰਕੇ ਕਰਦੇ ਜੀ। ਮੈਂ ਗੁਨੇਗਾਰ ਆ ਤੁਹਾਡੀ, ਬਹੁਤ ਵੱਡੀ ਗੁਨੇਗਾਰ ਹੈਗੀ ਆ। ਤੁਸੀਂ ਜੋ ਸਜ਼ਾ ਮੈਨੂੰ ਦੇਣੀ ਦੇ ਦਿਓ, ਪਰ ਏਦਾਂ ਨਾ ਮੈਨੂੰ ਮਾਰੋ ਕੁੱਟੋ, ਏਦਾਂ ਕੋਈ ਨਾ ਕੰਮ ਕਰਨਾ ਕਿ ਮੈਨੂੰ ਛੱਡ ਕੇ ਚਲ ਜਾਓ ਤੁਸੀਂ। ਮੈਂ ਨਹੀਂ ਜਾਣਦੀ ਕਿ ਮੇਰੀ ਗੈਰ ਮੌਜੂਦਗੀ 'ਚ ਤੁਹਾਨੂੰ ਹੋਰ ਕੀ ਕੀ ਨਜਾਇਜ਼ ਗੱਲਾਂ ਬਣਾ ਬਣਾ ਕੇ ਦੱਸੀਆਂ ਗਈਆਂ, ਪਰ ਮੇਰੇ ਕੋਈ ਇਰਾਦਾ ਗਲਤ ਨਹੀਂ ਸੀ ਸਿਮਰਤ ਵੱਲੋਂ। ਮੈਂ ਬਸ ਇਹੀ ਚਾਹੁੰਦੀ ਸਾਂ ਕਿ ਉਹਦਾ ਘਰ ਵਸੇ ਜਾਵੇ, ਆਪਣੇ ਘਰ ਵਾਲੀ ਬਣ ਕੇ ਰਵੇ। ਮੈਨੂੰ ਨਹੀਂ ਕੋਈ ਰਿਸ਼ਤਾ ਹੋਰ ਕਿਤੇ ਪ- ਮਿਲਦਾ ਪਿਆ ਸੀ, ਆ- ਆਪਣੀ ਹੀ ਜਾਣਨ ਵਾਲੀ ਦੇ ਘਰ ਕਰਾਇਆ। ਇਹੀ ਗਲਤੀ ਹੈ, ਬਸ ਮੁੰਡੇ 'ਚ ਕਮੀ ਸੀ ਤੇ ਕਮੀਆਂ ਤਾਂ ਹਰ ਇਨਸਾਨ 'ਚ ਹੁੰਦੀਆਂ ਨੇ। ਇਹ ਸੋਚ ਕੇ ਕਰਤਾ ਕਿ ਕਮੀ ਆਪੇ ਪੂਰੀ ਹੋ ਜਾਏਗੀ ਬਾਅਦ 'ਚ।
ਉਹ ਤੂੰ ਰੱਬ ਦਾ ਸ਼ੁਕਰ ਮਨਾ, ਮੁੰਡਾ ਠੀਕ ਹੋ ਗਿਆ, ਤੇ ਜੇ ਮੁੰਡਾ ਹੁਣ ਹੀ ਪਾਗਲ ਹੁੰਦਾ, ਮੈਂ ਤੇਰਾ ਗਲ ਘੁੱਟ ਦਿੰਦਾ। ਮੈਂ ਤਾਂ ਇਹ ਵੀ ਟੈਨਸ਼ਨ ਆ, ਉਹ ਜਿਹਦੀ ਮਾਂ ਨੂੰ ਆਪਾਂ ਬੰਨ ਕੇ ਰੱਖਿਆ ਵਾ, ਉਹ ਪਤਾ ਲੱਗ ਗਿਆ ਕਿਸੇ ਨੂੰ ਤੇ ਕੀ ਬਣੂਗਾ? ਉਹ ਤੇਰਾ ਕੀ ਬਣੂ ਤੇ ਤੇਰਾ ਕੀ ਬਣੂ? ਉਹ ਮੁਲਾਜ਼ਮਾਂ ਨੇ ਆਣਾ, ਚੁੱਕ ਕੇ ਲੈ ਜਾਣਾ ਸਾਰੇ ਟੱਬਰ ਨੂੰ।
ਇਸੇ ਲਈ ਤੇ ਪਿੰਡ ਰੱਖਿਆ ਸੀ, ਐਸੇ ਕਰਕੇ ਤਾਂ ਰੱਖਿਆ ਸੀ। ਆਪਣਾ ਗੁੱਸਾ ਨਾ ਸ਼ਾਂਤ ਕਰੋ ਤੇ ਸਾਨੂੰ ਮਾਵਾਂ ਧੀਆਂ ਨੂੰ ਮਾਫ ਕਰ ਦਿਓ। ਅੱਗੋਂ ਕਰੋ ਜੋ ਕਰਨਾ ਵਾ, ਪਤਾ ਕਰਾਓ ਕਿ ਅਰਜਨ ਆਇਆ ਨਹੀਂ ਆਇਆ, ਉਧਰਲੇ ਪਾਸੇ ਹੋ ਜਾਓ। ਮੈਂ ਤੇ ਇੱਥੇ ਹੀ ਆ ਨਾ, ਦੇ ਦੇਣਾ ਜਿਹੜੀ ਸਜ਼ਾ ਮੈਨੂੰ ਦੇਣੀ ਤੁਸੀਂ, ਖਿਲਾਰ ਦੇਣਾ ਜਿਹਦੇ ਅੱਗੇ ਖਿਲਾਰਨਾ ਹੋਏਗਾ।
ਨਹੀਂ ਮੰਮਾ, ਸਜ਼ਾ ਦੀ ਹੱਕਦਾਰ ਮੈਂ ਵਾਂ। ਮੈਨੂੰ ਵੱਧ ਤੋਂ ਘਰੋਂ ਕੱਢ ਦਿਓ, ਆਪਣੀ ਜ਼ਿੰਦਗੀ ਤੋਂ ਦਫਾ ਕਰ ਦਿਓ।
ਨਹੀਂ ਨਹੀਂ ਪੁੱਤ, ਨਹੀਂ।
ਪਾਪਾ, ਮੰਮਾ ਨੂੰ ਨਾ ਕੁਝ ਕਿਹੋ। ਜੋ ਕੁਝ ਕੀਤਾ ਮੇਰੇ ਪਿੱਛੇ ਲੱਗ ਕੇ ਕੀਤਾ ਉਹਨਾਂ ਨੇ। ਇੱਕ ਮਾਂ ਨਾ ਧੀ ਵਾਸਤੇ, ਆਪਣੀ ਔਲਾਦ ਵਾਸਤੇ ਬਹੁਤ ਕੁਝ ਕਰ ਸਕਦੀ ਹੈ। ਤੁਸੀਂ ਵੀ ਜਾਣਦੇ ਹੋ ਪਾਪਾ।
ਉਹ ਇਹ ਸਮਾਂ ਨਹੀਂ ਆ ਤੈਨੂੰ ਸਜ਼ਾ ਦੇਣ ਦਾ। ਤੂੰ ਵੀ ਪਹੁੰਚ ਆਪਣੇ ਸਹੁਰੇ ਤੇ ਉੱਥੇ ਵੇਖ ਕਿ ਮਾਹੌਲ ਚੱਲ ਕੀ ਆ। ਜੇ ਮੈਂ ਅਰਜਨ ਨੂੰ ਵਿਖੇ ਨਾ ਕੋਈ ਇੱਥੇ ਤਾਂ ਰਫੜ ਪੈ ਜਾਣਾ। ਇਹਨੂੰ ਤੋਰ ਤੇ ਮਾਂ ਮਾਂ ਦੇ ਮਗਰ ਘੱਟ ਲੱਗ ਹੋਣਾ। ਤੇ ਤੂੰ ਵੀ ਉੱਠ ਕੇ ਪਿੰਡ ਹੋ ਗਿਆ, ਵੇਖ ਉੱਥੇ ਮਾਹੌਲ ਚੱਲ ਕੀ ਆ।
ਜਾਨੀ ਆ ਜੀ, ਦੋ ਚਾਰ ਕੱਪੜੇ ਲੈ ਜਾ, ਬਾਕੀ ਪਏ ਰਹਿਣ ਦੇ, ਕੁੜੀ ਨਾਲ ਲੈ ਜਾ। ਚੰਗਾ ਚਲਾ।
ਚੰਗਾ ਹੋਵੇ ਨਾ ਅਰਜਨ ਅਕਲ ਕਰੇ ਤੇ ਆਵੇ ਨਾ ਇੰਡੀਆ। ਜੇ ਆ ਗਿਆ ਤੇ ਸਾਰੇ ਕੰਮ ਖਰਾਬ ਹੋ ਜਾਣੇ ਆ। ਇਹਨੂੰ ਪਤਾ ਲੱਗ ਜ- ਲੱਗਣਾ ਚਾਹੀਦਾ ਹੈ ਕਿ ਜਦੋਂ ਮੈਂ ਨਹੀਂ ਫੋਨ ਚੁੱਕਦੀ ਪਈ, ਦਸ ਦਿਨ ਹੋ ਗਏ ਮੈਂ ਫੋਨ ਨਹੀਂ ਚੁੱਕਦੀ ਪਈ, ਤੇ ਕੋਈ ਨਾ ਕੋਈ ਪ੍ਰੋਬਲਮ ਹੀ ਹੋਏਗੀ। ਪਰ ਬੇਅਕਲੀ ਨਾ ਕਰੇ, ਇੱਥੇ ਨਾ ਆਵੇ। ਇੱਥੇ ਆ ਗਿਆ ਤੇ ਸਾਰੇ ਰਾਜ਼ ਖੁੱਲ ਜਾਣੇ, ਸਾਰਾ ਕੰਮ ਖਰਾਬ ਹੋ ਜਾਣਾ। ਪਤਾ ਨਹੀਂ ਇਹ ਵੀ ਕੋਈ ਕੋਈ ਕਿਸੇ ਪਾਸੇ ਕਿਉਂ ਨਹੀਂ ਜਾਂਦਾ। ਇਹ ਸਾਰੇ ਮੇਰੇ ਸਿਰ ਤੇ ਮੰਡਰਾਉਂਦੇ ਰਹਿੰਦੇ ਨੇ, ਰਾਤ ਵੇਲੇ ਵੀ ਸਿਰ ਤੇ ਹੀ ਘੁੰਮਦੇ ਰਹਿੰਦੇ ਨੇ। ਇੱਕ ਮੇਰੀ ਭੈਣ ਦਾ ਨਹੀਂ ਪਤਾ ਹੈ, ਇੱਥੋਂ ਤੱਕ ਨਹੀਂ ਆ ਸਕੀ। ਉਹਨਾਂ ਇਹਨਾਂ ਨੂੰ ਨਹੀਂ ਪਤਾ ਉਹਦਾ ਹੁਣ ਤਾਂ ਭੈਣ ਬਾਰੇ, ਪਰ ਉਹਨਾਂ ਨੂੰ ਤਾਂ ਪਤਾ ਹੈ ਨਾ ਕਿ ਮੇਰੇ ਇਹ ਵਾਲੇ ਰਿਸ਼ਤੇਦਾਰ ਹੈਗੇ ਆ, ਕੁੜਮ ਕਿਹੜੇ ਹੈਗੇ ਆ, ਉਹਨੂੰ ਤਾਂ ਸਾਰਾ ਪਤਾ ਹੈ ਨਾ, ਪਰ ਇੱਥੋਂ ਤੱਕ ਨਹੀਂ ਪਹੁੰਚ ਸਕੀ। ਕਿ ਉਹ ਸਾਰੇ ਮੇਰੇ ਰਿਸ਼ਤੇ ਚ ਹਾਲੇ ਵੀ ਮੈਂ ਤੁਹਾਡੀ ਕੁੜਮਣੀ ਲੱਗਦੀ ਆ। ਮੈਨੂੰ ਬਿਠਾ ਲਓ, ਕਿਉਂ ਲੰਮੇ ਪਾਇਆ ਲਾਸ਼ ਦੀ ਤਰ੍ਹਾਂ?
ਕੋਈ ਰੋਟੀ ਨਹੀਂ ਦਿੱਤੀ ਕਿਤੇ, ਤਿੰਨ ਦਿਨ ਹੋ ਗਏ ਆ, ਪਾਣੀ ਨਹੀਂ ਪਿਆਂਦੇ ਘੁੱਟ, ਗਲਾ ਸੁੱਕਾ ਪਿਆ। ਕੀ ਕਰਦੇ ਹੋ ਤੁਸੀਂ ਸਾਰੇ ਜਣੇ? ਉਂਝ ਆਸੇ ਪਾਸੇ ਮੰਡਰਾਂਦੇ ਰਹਿਣਗੇ, ਹੁਣ ਪਾਣੀ ਵੀ ਨਹੀਂ ਦਿੰਦਾ ਕੋਈ। ਦੇ ਦੋ ਪਾਣੀ। ਉਹ ਨਹੀਂ ਪਤਾ ਮੈਨੂੰ ਅਰਜਨ ਦਾ, ਸੱਚ ਕਹਿੰਦੀ ਆ ਮੈਂ। ਇਹ ਦਸ ਪੰਦਰਾਂ ਦਿਨ ਹੋ ਗਏ, ਮੇਰੀ ਹੋਈ ਕੋਈ ਗੱਲ? ਜੇ ਕੋਈ ਗੱਲ ਹੋਊਗੀ ਮੁੰਡੇ ਨਾਲ ਤੇ ਤਾਂ ਹੀ ਉਹ ਇੰਡੀਆ ਆਊਗਾ। ਉਹ ਮੈਨੂੰ ਖੋਲ ਕੇ ਬਿਠਾਓਗੇ, ਫਿਰ ਮੈਂ ਗੱਲ ਕਰੂੰਗੀ ਫੋਨ ਤੇ ਕਿਸੇ ਨਾਲ, ਫੇਰ ਹੀ ਮੁੰਡਾ ਆਊਗਾ। ਕੀ ਕਰਦੇ ਹੋ ਤੁਸੀਂ? ਪਾਣੀ, ਪਾਣੀ ਦੇ ਦੋ। ਕਿਉਂ ਪਿਆਸਾ ਮਾਰਦੇ ਹੋ? ਪਾਣੀ ਦੇ ਦੋ, ਪਾਣੀ। ਹਾਂ ਹਾਂ, ਪਾਣੀ, ਹਾਂ ਹਾਂ, ਦੇ ਦਿਓ ਪਾਣੀ। ਕਿਉਂ ਨਹੀਂ ਦਿੰਦੇ? ਆ ਆ ਦੇ ਦਿਓ ਪਾਣੀ ਦਿਓ। ਹਰਮਨ, ਤੂੰ ਤੂੰ ਕਿਦੋਂ ਆਈ? ਤੂੰ ਮੇਰੀ ਧੀ, ਮੇਰੀ ਗੱਲ ਸੁਣ। ਆ ਵੇਖ ਇਹਨਾਂ ਨੇ ਮੇਰਾ ਕੀ ਹਾਲ ਕੀਤਾ ਪਿਆ, ਬੰਨ ਕੇ ਰੱਖਿਆ ਹੋਇਆ ਮੈਨੂੰ। ਵੇਖ, ਤੂੰ ਹੀ ਤਰਸ ਕਰ, ਪਾਣੀ ਪਿਆ ਦੇ ਮੈਨੂੰ। ਇਹਨਾਂ ਮੈਨੂੰ ਪਾਣੀ ਦਾ ਘੁੱਟ ਵੀ ਨਹੀਂ ਪਿਆਇਆ।
ਕੀ ਹੋ ਗਿਆ ਮੰਮੀ ਜੀ, ਕਮਲੇ ਹੀ ਹੋ ਗਏ ਹੋ। ਅੱਜ ਤੁਹਾਨੂੰ ਬੜਾ ਦੁੱਖ ਲੱਗਾ ਆਪਣੇ ਦੇ ਹੋਈ ਤੇ। ਜਿੱਦਣ ਮੇਰੇ ਨਾਲ ਹੋਈਆਂ ਸੀ, ਮੈਂ ਵੀ ਏਦਾਂ ਤੁਹਾਡੇ ਤਰਲੇ ਕੱਢਦੀ ਸੀ, ਪਰ ਤੁਹਾਨੂੰ ਜਰਾ ਜਿੰਨੀ ਫਿਕਰ ਨਹੀਂ ਸੀ।
ਨਹੀਂ ਪੁੱਤ, ਵੇਖ ਮੈਂ ਤੈਨੂੰ ਹੱਥੀ ਸੇੜਿਆ ਨਾ ਹੈ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੈ ਮੇਰੀ ਗੱਲ ਸੁਣ, ਤੂੰ ਇੰਡੀਆ ਕਦੋਂ ਆਈ, ਕਿੱਦਾਂ ਆਈ, ਦੱਸੀ।
ਔਰ ਤੁਸੀਂ ਤੇ ਚਾਹੁੰਦੇ ਹੀ ਸੀ ਕਿ ਹਰਮਨ ਉੱਥੇ ਹੀ ਰਹਿ ਜਾਏ, ਇੰਡੀਆ ਆਵੇ ਹੀ ਨਾ, ਸਾਡੀਆਂ ਕਰਤੂਤਾਂ ਪਤਾ ਨਾ ਲੱਗਣ, ਪਰ ਰੱਬ ਸਭ ਦਾ ਵੇਖਦਾ ਏ।
ਨਹੀਂ ਨਹੀਂ ਪੁੱਤ, ਏਦਾਂ ਦੀ ਗੱਲ ਨਹੀਂ। ਵੇਖ ਮੈਂ ਤੈਨੂੰ ਤਾਂ ਹੱਥੀ ਸੇੜ ਕੇ ਲਿਆਈ, ਮੈਨੂੰ ਨਹੀਂ ਪਤਾ ਉੱਥੇ ਉਹਨੇ ਦੂਜਾ ਵਿਆਹ ਕਰਾ ਲਿਆ ਹੈ।
ਅੱਛਾ, ਉੱਥੋਂ ਦੇ ਦੂਜੇ ਵਿਆਹ ਦਾ ਨਹੀਂ ਪਤਾ ਸੀ, ਜਿਹੜਾ ਇੱਥੇ ਤੀਜਾ ਵਿਆਹ ਤੁਸੀਂ ਕਰਾ ਕੇ ਬੈਠੇ ਸੀ ਉਹ?
ਪੁੱਤ ਮੈਂ ਸਭ ਤੇਰੇ ਵਾਸਤੇ ਕੀਤਾ, ਆਪਣੀ ਧੀ ਵਾਸਤੇ। ਮੈਨੂੰ ਪਤਾ ਅਰਜਨ ਨੇ ਤੈਨੂੰ ਛੱਡਤਾ ਹੈ, ਤੈਨੂੰ ਪੈਸਾ ਦੇਣਾ ਸੀ, ਇਹਦੇ ਕਰਕੇ ਮੈਂ ਕੋਠੀ ਵੇਚੀ, ਉਹਦੇ ਕਰਕੇ ਆ ਸਭ ਕੁਝ ਕਰਨਾ ਪਿਆ। ਪੈਸਾ ਚਾਹੀਦਾ ਸੀ, ਅਰਜਨ ਨੂੰ ਦੇਣਾ ਸੀ, ਅਰਜਨ ਨੇ ਤੈਨੂੰ ਅੱਗੇ ਦੇਣਾ ਸੀ, ਤਾਂ ਕਰਕੇ ਇਹ ਸਭ ਕੁਝ ਕੀਤਾ ਪੁੱਤ।
ਉਹ ਬੱਸ ਕਰੋ, ਮੇਰੇ ਨਾਲ ਫਾਲਤੂ ਗੱਲਾਂ ਕਰਨ ਦੀ ਲੋੜ ਨਹੀਂ, ਠੀਕ ਹੈ ਨਾ? ਹੁਣ ਮੈਨੂੰ ਤੁਹਾਡੇ ਤੇ, ਤੁਸੀਂ ਮੇਰੇ ਲਈ ਸੱਚੇ ਵੀ ਬਣ ਕੇ ਸਾਰਾ ਕੁਝ ਕਰ ਦੋਗੇ ਨਾ, ਮੈਨੂੰ ਤੁਹਾਡੇ ਤੇ ਯਕੀਨ ਨਹੀਂ, ਠੀਕ ਹੈ ਨਾ? ਮੈਂ ਇੱਥੇ ਤੁਹਾਡੀ ਫਾਲਤੂ ਦੇ ਡਰਾਮੇ ਵੇਖਣ ਨਹੀਂ ਆਏ। ਬਾਕੀ ਵੈਸੇ ਕਿੰਨੀਆਂ ਕੁ ਜ਼ਿੰਦਗੀਆਂ ਨਾਲ ਤੁਸੀਂ ਖੇਡੇ ਹੋ?
ਨ- ਨਹੀਂ ਪੁੱਤ, ਮੈਂ ਮੇਰਾ ਕੋਈ ਕਸੂਰ ਨਹੀਂ, ਇਹ ਇੱਕ ਮਜਬੂਰੀ ਨੂੰ ਕਰਨਾ ਪਿਆ ਹੈ। ਤੈਨੂੰ ਪੈਸੇ ਦੇਣੇ ਸੀ ਨਾ।
ਪੈਸੇ ਦੇਣੇ ਸੀ ਤੇ ਤੁਸੀਂ ਆਹ ਧੰਦਾ ਸ਼ੁਰੂ ਕਰ ਲਿਆ। ਓਦਾਂ ਵੀ ਤੇ ਪੈਸੇ ਦੇ ਸਕਦੇ ਸੀ ਨਾ। ਬਾਕੀ ਪੈਸੇ ਦੇਣ ਦੀ ਲੋੜ ਕੀ, ਜੇ ਤੁਸੀਂ ਆਪਣੇ ਪੁੱਤ ਨੂੰ ਸਹੀ ਤਰੀਕੇ ਨਾਲ ਸਮਝਾਉਂਦੇ ਤੇ ਉਹਨੂੰ ਇਹ ਗਲਤ ਗੱਲ ਕੰਮਾਂ ਵਿੱਚ ਨਾ ਪੈਂਦਾ ਉਹ। ਉਹ ਤੁਸੀਂ ਮੇਰਾ ਕੀ ਸੋਚਣਾ, ਤੁਸੀਂ ਤੇ ਆਪਣੀ ਮਾਸਾ ਜੀ ਨੇ ਬੱਚੇ ਦਾ ਨਹੀਂ ਸੋਚਿਆ। ਮੈਂ ਕਿੱਦਾਂ ਦਸ ਸਾਲ ਜ਼ਿੰਦਗੀ ਕੱਟੀ ਮੈਨੂੰ ਪਤਾ ਹੈ।
ਉਹ ਤੁਸੀਂ ਮੇਰੇ ਨਾ ਮੇਰੇ ਅੱਗੇ ਕੋਈ ਪਹੁੰਚ ਲੈਣਾ ਨਾ ਪਿੱਛੇ, ਮੇਰੀ ਜਿੰਨੀ ਜਾਇਦਾਦ ਸਾਰੀ ਤੁਸੀਂ ਖਾ ਗਏ। ਮੈਂ ਕਿਹਦੇ ਸਿਰ ਤੇ ਜ਼ਿੰਦਗੀ ਕੱਟਦੀ? ਇੱਕ ਤੁਸੀਂ ਮੈਨੂੰ ਜਾ ਕੇ ਬਾਹਰ ਬਿਠਾ ਦਿੱਤਾ। ਇੱਥੇ ਹੁੰਦੀ ਤੇ ਮੇਰੇ ਮਾਪਿਓ ਮੈਨੂੰ ਪੁੱਛਦੇ। ਉਹ ਮੈਨੂੰ ਦਸ ਸਾਲ ਹੋ ਗਏ ਆ, ਅੱਜ ਵੀ ਇੱਥੇ ਆਣ ਕੇ ਪਹਿਲਾਂ ਮੈਂ ਤੁਹਾਨੂੰ ਵੇਖਣ ਆਈ ਆ ਕਿ ਵੇਖਾਂ ਤੇ ਸਹੀ ਜਿੰਨਾ ਮੇਰੀ ਜ਼ਿੰਦਗੀ ਬਰਬਾਦ ਕੀਤੀ ਉਹ ਕਿੱਦਾਂ ਦੇ ਰਹਿੰਦੇ ਆ। ਅੱਜ ਵੀ ਮੈਂ ਆਪਣੇ ਮਾਪਿਓ ਕੋਲ ਨਹੀਂ ਪਹੁੰਚੀ।
ਨਹੀਂ ਪੁੱਤ, ਮੇਰੇ ਤੇ ਤਰਸ ਕਰ, ਮੈਂ ਵੇਖ ਤੇਰਾ ਪਾਈ ਪਾਈ ਦੇ ਦੇਣੀ ਹੈ ਪੈ- ਸਾਰੇ
ਉਹ ਹੁਣ ਦੇਣ ਦਾ ਕੀ ਫਾਇਦਾ ਜਦੋਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਤੁਸੀਂ। ਦਸ ਸਾਲ ਮੇਰੀ ਜ਼ਿੰਦਗੀ, ਮੈਨੂੰ ਪਤਾ ਮੈਂ ਆਪਣੇ ਬੱਚੇ ਨਾਲ ਕਿੱਦਾਂ ਟਾਈਮ ਪਾਸ ਕਰਨ ਦੀ ਆ। ਉੱਥੇ ਤੇ ਜਾ ਕੇ ਮੇਰੇ ਨਾਲ ਗੱਲ ਹੋਈ ਸੀ ਨਾ ਪੈਸੇ ਦੀ, ਇਹ ਤੇ ਤੁਹਾਨੂੰ ਪਤਾ ਹੀ ਹੈ ਨਾ। ਇਹ ਤੇ ਗੱਲ ਨਹੀਂ ਹੋ ਸਕਦੀ ਕਿ ਅਰਜਨ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦਾ ਹੋਊਗਾ, ਕਿਉਂਕਿ ਤੁਸੀਂ ਪੂਰਾ ਸਾਥ ਦਿੰਦੇ ਹੋ ਉਹਦਾ, ਗਲਤ ਵਿੱਚ ਵੀ ਤੇ ਸਹੀ ਵਿੱਚ ਵੀ।
ਪੈਸੇ ਦੀ ਗੱਲ ਹੋਈ ਤਾਂ ਹੀ ਤੇ ਪੁੱਤ ਮੈਂ ਕੋਠੀ ਵੇਚੀ ਆ, ਘਰ ਵੇਚਿਆ, ਆਹ ਕੰਮ ਤਾਂ ਹੀ ਹੋਇਆ ਏ ਕਿਉਂਕਿ ਤੈਨੂੰ ਪੈਸੇ ਦੇਣੇ ਸੀ।
ਉਹ ਰਹਿਣ ਦੋ, ਮੈਨੂੰ ਨਾ ਹੁਣ ਇਹੋ ਜਿਹੇ ਫਰੋਡਾਂ ਤੇ ਯਕੀਨ ਨਹੀਂ ਆਉਂਦਾ। ਉਹ ਤੁਸੀਂ ਤੇ ਲੋਕਾਂ ਦੀਆਂ ਧੀਆਂ ਨਾਲ ਬਸ ਜ- ਇੱਕ ਖੇਡਣਾ ਸਿੱਖਿਆ, ਵਿਆਹ ਕਰਾ ਲਏ, ਨਿਆਣੇ ਜੰਮ ਲਏ, ਉਹ ਹੋਰ ਕੋਈ ਕੰਮ ਨਹੀਂ। ਉਹ ਦੁਨੀਆ ਤੇ ਜੇ ਕਿਸੇ ਨੂੰ ਅ- ਕੋਈ ਚੰਗਾ ਕੰਮ ਕਰਨਾ ਹੋਵੇ ਨਾ ਤੇ ਇੱਕ ਮਾਫੀ ਵੀ ਬੜੀ ਵੱਡੀ ਚੀਜ਼ ਹੁੰਦੀ ਆ। ਉਹ ਤੁਸੀਂ ਇੱਕ ਵਾਰੀ ਮਾਫੀ ਤੇ ਮੰਗ ਲੈਂਦੇ ਜਾਂ ਕੋਈ ਕੰਮ ਹੀ ਕਰ ਲੈਂਦੇ, ਕਿਸੇ ਨੂੰ ਪੈਸਾ ਵਾਪਸ ਕਰਨਾ ਹੀ ਤੇ। ਉਹ ਤੁਸੀਂ ਤੇ ਬਿਜ਼ਨਸ ਕਰਕੇ ਬਹਿ ਗਏ ਬਸ। ਅਸੀਂ ਆਪਣੀ ਜ਼ਿੰਦਗੀ ਜੀਂਦੇ ਆ, ਕੋਈ ਜੀ ਰਿਹਾ, ਕੋਈ ਮਰ ਰਿਹਾ, ਕੋਈ, ਕਿਉਂਕਿ ਤੁਹਾਡੀ ਆਪਣੀ ਧੀ ਨਹੀਂ ਨਾ ਹੈਗੀ ਸੀ। ਤੁਹਾਨੂੰ ਕਿਸੇ ਦੀ ਧੀ ਦੇ ਨਾਲ ਖੇਡਣ ਲੱਗਿਆ ਜਰਾ ਸ਼ਰਮ ਨਹੀਂ ਆਈ। ਜੇ ਤੁਹਾਡੀ ਆਪਣੀ ਖੁਦ ਦੀ ਧੀ ਹੁੰਦੀ ਨਾ, ਉਹਦੇ ਨਾਲ ਏਦਾਂ ਹੁੰਦਾ, ਫਿਰ ਤੁਹਾਨੂੰ ਪਤਾ ਲੱਗਦਾ ਕਿ ਧੀ ਹੁੰਦੀ ਕੀ ਆ।
ਨਾ ਪੁੱਤ, ਮੈਂ ਤੈਨੂੰ ਧੀਆਂ ਵਾਂਗ ਸਮਝਿਆ ਸੀ।
ਜੇ ਤੁਸੀਂ ਮੈਨੂੰ ਧੀ ਸਮਝਿਆ ਹੁੰਦਾ ਨਾ ਤੇ ਤੁਸੀਂ ਆਪਣੇ ਪੁੱਤ ਦੇ ਮੂੰਹ ਤੇ ਚਪੇੜ ਮਾਰਦੇ, ਉਹਨੂੰ ਡੱਕਦੇ, ਉਹਨੂੰ ਬਿਜ਼ਨਸ ਲਈ ਬਾਹਰ ਨਹੀਂ ਭੇਜਦੇ ਕਿ ਇਹਨੂੰ ਬਾਹਰ ਲੈ ਜਾ ਤੇ ਇਹਨੂੰ ਉੱਥੇ ਹੀ ਛੱਡ ਦੀ। ਤੁਸੀਂ ਵੀ ਤੇ ਇਸੇ ਕੰਮ ਨੂੰ ਉੱਥੇ ਜਾਣਾ ਸੀ ਨਾ ਕਿ ਸਾਨੂੰ ਕੋਈ ਫੜ ਨਾ ਸਕੇ। ਪਰ ਕਹਿੰਦੇ ਨਾ ਰੱਬ ਦੀ ਜਦੋਂ ਚਪੇੜ ਵੱਜਦੀ ਹੈ ਨਾ, ਉਹਦੇ 'ਚ ਆਵਾਜ਼ ਨਹੀਂ ਹੁੰਦੀ, ਪਰ ਬੰਦੇ ਨੂੰ ਜਿਉਣ ਜੋਗਾ ਨਹੀਂ ਛੱਡਦੀ। ਬਾਕੀ ਇੱਕ ਗੱਲ ਮੇਰੀ ਸੁਣ ਲਾ, ਮੈਨੂੰ ਧੀ ਨਾ ਕਦੀ ਕਹੀਂ, ਕਿਉਂਕਿ ਨਾ ਤੂੰ ਕਦੀ ਧੀ ਕਿਸੇ ਨੂੰ ਬਣਾ ਸਕਦੀ ਆ ਤੇ ਨਾ ਰੱਬ ਨੇ ਤੈਨੂੰ ਦਿੱਤੀ ਆ। ਇਹ ਗੱਲ ਵਧੀਆ ਕੀਤੀ ਰੱਬ ਨੇ ਜੋ ਤੈਨੂੰ ਧੀ ਨਹੀਂ ਦਿੱਤੀ, ਇੱਕ ਪੁੱਤ ਦਿੱਤਾ, ਉਹ ਵੀ ਜਿੱਦਾਂ ਦੀ ਆਪ ਗੰਦੀ ਉਦਾਂ ਦਾ ਗੰਦਾ ਨੂੰ ਜੰਮ ਛੱਡਿਆ ਤੇ ਸੰਸਾਰ ਗੰਦਾ ਕਰਨ ਤੇ ਲੱਗੇ ਹੋਏ ਹੋ ਤੁਸੀਂ। ਹੋਰ ਤੁਹਾਨੂੰ ਕੋਈ ਹੈਗਾ? ਪਰ ਮੈਂ ਇੱਕ ਗੱਲ ਕਹਿਨੀ ਆ ਦੁਨੀਆ ਨੂੰ ਕਿ ਕਦੇ ਵੀ ਨਾ ਬਾਹਰ ਦਾ ਲਾਲਚ ਕਰਕੇ ਧੀਆਂ ਨਾ ਵਿਆਹੋ, ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਗਾੜੀ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਤੇ ਇਹੋ ਜਿਹੇ ਲਾਲਚੀ ਲੋਕ ਪੈਸੇ ਇਕੱਠੇ ਕਰਨ ਤੇ ਲੱਗ ਜਾਂਦੇ ਨੇ ਕਿ ਪੈਸੇ ਇਕੱਠੇ ਕਰ ਲਈਏ, ਤੇ ਇਹ ਨਹੀਂ ਵੇਖਦੇ ਕਿ ਧੀਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ, ਇੱਜ਼ਤ, ਮਾਪੇ ਸਭ ਕੁਝ ਛੁੱਟ ਜਾਂਦਾ। ਪਰ ਤੁਹਾਡੇ ਵਰਗੇ ਲਾਲਚੀ ਲੋਕ ਕਦੀ ਨਹੀਂ ਇਹ ਚੀਜ਼ ਸਮਝ ਸਕਦੇ।